ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵਕਤ ਸ਼ੁਰੂ ਕੀਤੀ ਗਈ ਪੰਜਾਬ ਦੀਆਂ ਔਰਤਾਂ ਨੂੰ ਸਰਕਾਰੀ ਬੱਸਾਂ ਵਿੱਚ ਮੁਫਤ ਬੱਸ ਸਰਵਿਸ ਦੇ ਕਾਰਨ ਕਈ ਵਾਰੀ ਝਗੜੇ ਸਾਹਮਣੇ ਆ ਚੁੱਕੇ ਨੇ। ਇਸੇ ਤਰ੍ਹਾਂ ਦੀ ਇੱਕ ਹੋਰ ਖਬਰ ਮਿਲ ਰਹੀ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਬਟਾਲਾ ਸਰਕਾਰੀ ਬੱਸ ਦੇ ਵਿੱਚ ਆਧਾਰ ਕਾਰਡ ਨੂੰ ਲੈ ਕੇ ਇੱਕ ਲੇਡੀ ਸਵਾਰੀ ਦਾ ਬੱਸ ਕੰਡਕਟਰ ਦੇ ਨਾਲ ਪੰਗਾ ਪੈ ਗਿਆ। ਬੱਸ ਕੰਡਕਟਰ ਅਤੇ ਲੇਡੀ ਸਮਰਥਕਾਂ ਦੇ ਵਿਚਕਾਰ ਜੰਮ ਕੇ ਲੜਾਈ ਵੀ ਹੋਈ ਹੈ। ਇੱਥੋਂ ਤੱਕ ਪਤਾ ਲੱਗਿਆ ਕਿ ਦੋਵੇਂ ਧਿਰਾਂ ਆਪਣੇ ਆਪ ਨੂੰ ਸੱਚੀਆਂ ਵੀ ਦੱਸ ਰਹੀਆਂ ਤੇ ਦੋਵੇਂ ਧਿਰਾਂ ਦੀ ਵੀਡੀਓ ਵਾਇਰਲ ਹੋ ਗਈ ਹੈ ਅਤੇ ਦੋਵਾਂ ਦੇ ਬਿਆਨ ਵੀ ਇੱਕ ਦੂਸਰੇ ਦੇ ਖਿਲਾਫ ਆਹਮੋ ਸਾਹਮਣੇ ਆ ਰਹੇ ਨੇ।
ਜੀ, ਅੱਜ ਜਿਹੜਾ ਰੋਡਵੇਜ਼ ਦੀ ਬੱਸ ਨੂੰ ਲੈ ਕੇ ਮੁੱਦੇ ਨੂੰ ਅੱਜ ਜਿਹੜਾ ਲੜਾਈ ਝਗੜਾ ਚੱਲਿਆ ਵਾ ਤੇ ਦੋਨਾਂ ਤਰ੍ਹਾਂ ਵਿੱਚ ਲੜਾਈ ਕਾਫੀ ਚੱਲੀ ਹੈ, ਇਸ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਸਰਕਾਰ ਨੇ ਆਧਾਰ ਕਾਰਡ ਚਲਾਇਆ ਵਾ, ਉਹ ਸਾਰੀਆਂ ਬੱਸਾਂ ਵਿੱਚ ਚੱਲਦਾ ਵਾ। ਮੇਰੀ ਇਹ ਵਾਈਫ ਆ, ਇਹ ਬੱਸ ਸਟੈਂਡ ਤੋਂ ਬੈਠੀ ਆ ਜੀ। ਬੱਸ ਸਟੈਂਡ ਤੋਂ ਇਹਨੇ ਕਿਹਾ ਜੀ ਮੈਂ ਉਮਰਪੁਰੇ ਚੌਂਕ ਉਤਰਨਾ ਵਾ। ਉਹਨਾਂ ਨੇ ਕਿਹਾ ਜੀ ਚੜ੍ਹ ਜਾਓ। ਉੱਥੇ ਜਿਹੜੇ ਨਾਲ ਉਹਨਾਂ ਦੇ ਬੰਦੇ ਹੁੰਦੇ, ਉਹਨਾਂ ਨੇ ਕਿਹਾ ਬੱਸੇ ਚੜ੍ਹ ਜਾਓ। ਇਹ ਚੜ੍ਹ ਗਈ ਆ। ਫੁਹਾਰਾ ਚੌਂਕ ਪਹੁੰਚਦੇ ਹੀ ਇਹਨੇ ਆਪਣਾ ਆਧਾਰ ਕਾਰਡ ਦਿੱਤਾ ਉਹਨਾਂ ਨੂੰ ਕਿ ਮੈਨੂੰ ਉਮਰਪੁਰੇ ਚੌਂਕ ਲਾਹ ਦਿਓ। ਉਹਨੇ ਪਹਿਲਾਂ ਆਧਾਰ ਕਾਰਡ ਚੁੱਕ ਕੇ ਪਰਾਂ ਮਾਰਿਆ ਕਿ ਤੂੰ ਇੰਨੀ ਲਾਗੇ ਜਾਣਾ, ਤੇਰਾ ਆਧਾਰ ਕਾਰਡ ਨਹੀਂ ਚੱਲਣਾ। ਫਿਰ ਇਹਨੇ ਕਿਹਾ ਮੇਰੇ ਕੋਲ ਪੈਸੇ ਲੈ ਲਓ। ਪੈਸੇ ਦੇ ਲੈ, ਕਹਿੰਦਾ ਮੈਂ ਦਿੱਲੀ ਜਾਣਾ, ਉੱਥੇ ਜਾਣਾ, ਇੰਨੀ ਦੂਰ ਜਾਣਾ, ਤੂੰ ਰਾਹ ਦੀ ਸਵਾਰੀ ਚੜ੍ਹ ਕੇ ਬਹਿ ਗਈ ਆਂ। ਧੱਕੇ ਮਾਰੇ ਆ। ਇਹਦੇ ਬਾਂਹ 'ਤੇ ਵੇਖੋ ਕਿੰਨੀ ਸੱਟ ਲੱਗੀ, ਮੱਥਾ ਵੱਜਾ ਉਹਦੇ ਨਾਲ ਬਾਰੀ ਨਾਲ, ਕੱਪੜੇ ਵੀ ਪਾੜ ਗਏ ਨਾ, ਧੱਕੇ ਇੰਨੇ ਮਾਰੇ ਆ। ਫਿਰ ਇਹਨੂੰ ਕਹਿੰਦੇ ਕਿ ਬਦਸਲੂਕੀ ਇੰਨੀ ਕੀਤੀ ਇਹਦੇ ਨਾਲ ਕਿ ਹਿਸਾਬ ਕੋਈ ਨਹੀਂ ਆ। ਤੁਸੀਂ ਦੇਖ ਸਕਦੇ ਜੇ ਵੀਡੀਓ ਦੇ ਵਿੱਚ ਕਿੱਦਾਂ ਰਗੜਾਂ ਲੱਗੀਆਂ।
ਤੇ ਭੈਣ ਜੀ, ਉਹਨਾਂ ਨੇ ਜਾਣਾ ਕਿੱਥੇ ਸੀ ਭਲਾ?
ਇਹਨਾਂ ਨੇ ਅਹ, ਉਮਰਪੁਰੇ ਚੌਂਕ ਉਤਰਨਾ ਸੀ ਤੇ ਰੱਬ ਵਾਲੇ ਫੁਹਾਰਾ ਚੌਂਕ 'ਚ ਮੈਂ ਵੀ ਤੁਰਿਆ ਆਉਂਦਾ ਪਿਆ ਹਾਂ ਮਗਰ ਹੀ, ਤੇ ਮੈਂ ਜਦੋਂ ਵੇਖਿਆ ਤੇ ਕੰਡਕਟਰ ਇਹਨੂੰ ਧੱਕੇ ਮਾਰ ਕੇ ਬੱਸ ਤੋਂ ਥੱਲੇ ਲਾਹੁਣ ਡਿਆ ਸੀ। ਤੇ ਜਦੋਂ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਕੀ ਗੱਲ ਹੈ, ਤੁਸੀਂ ਧੱਕੇ ਕਿਉਂ ਮਾਰ ਰਹੇ ਜੇ, ਤੇ ਮਗਰੋਂ ਡਰਾਈਵਰ ਨੇ ਆਣ ਕੇ ਮੇਰੀ ਪੱਗ ਵੀ ਲਾਹਤੀ, ਮੈਨੂੰ ਵੀ ਕੁੱਟਣ ਡਿਆ ਪਿਆ, ਮੇਰੇ ਆ ਬੈਗ ਮਾਰਿਆ, ਇੱਥੇ ਵੀ ਮਾਰਿਆ, ਉਂਗਲ ਦੰਦੀਆਂ ਵੱਢ ਵੱਢ ਖਾ ਗਿਆ ਮੇਰੀ ਸਾਰੀ। ਫਿਰ ਉੱਥੇ ਜਿਹੜੇ ਲੋਕਾਂ ਸੀ, ਜਦੋਂ ਮੇਰੀ ਪੱਗ ਲਾਹੀ, ਉੱਥੇ ਜਥੇਬੰਦੀਆਂ ਸੀ ਕੁਝ, ਉਹਨਾਂ ਨੇ ਫਿਰ ਉਹਨਾਂ ਨੂੰ ਫੜਿਆ।
ਜਥੇਬੰਦੀ ਕਿਹੜੀਆਂ ਸੀ?
ਨਿਹੰਗ ਜਥੇਬੰਦੀਆਂ, ਹੁਣ ਮੈਨੂੰ ਪਤਾ ਨਹੀਂ, ਉੱਥੇ ਭੀੜ ਜ਼ਿਆਦਾ ਸੀ, ਉੱਥੇ ਲੋਕੀ ਇਕੱਠੇ ਹੋ ਗਏ। ਜਦੋਂ ਮੇਰੀ ਪੱਗ ਲਾਹੀ, ਫਿਰ ਉਹਨਾਂ ਨੇ ਉਹਨਾਂ ਨੂੰ ਫੜ ਲਿਆ ਉੱਥੇ ਸਾਰਿਆਂ ਨੂੰ। ਮੈਂ ਤੇ ਮੈਂ ਆਹ ਖੁਦ ਦੰਦੀਆਂ ਵੱਢ ਵੱਢ ਉਂਗਲਾਂ ਵੀ ਖਾ ਕੇ, ਮੋਢਾ ਵੀ ਮੇਰਾ ਤੋੜਤਾ, ਬੈਗ ਮਾਰਿਆ ਮੇਰੇ ਮੂੰਹ 'ਤੇ। ਫਿਰ ਮੇਰੀ ਜਨਾਨੀ ਦੇ ਵੀ ਰਗੜਾਂ ਲਾਈਆਂ, ਉਹਦਾ ਵੀ ਮੱਥਾ ਮਾਰਿਆ। ਸਾਡੇ ਦੋਵਾਂ ਜੀਆਂ ਨੂੰ ਕੁੱਟਮਾਰ ਕੀਤੀ।
ਆਧਾਰ ਕਾਰਡ ਬ- ਬੱਸ ਵਾਲੇ ਚ- ਚਲਾਉਂਦੇ ਕਿਉਂ ਨਹੀਂ ਪਏ ਜੇ ਸਰਕਾਰ ਨੇ ਫ੍ਰੀ ਕੀਤੇ ਆ ਤੇ?
ਕਹਿੰਦੇ ਕਿ ਤੁਹਾਨੂੰ ਇੰਨਾ ਲਾਗੇ ਨਹੀਂ ਤਾਰਨਾ, ਜੇ ਦੂਰ ਜਾਣਾ ਫਿਰ ਤੁਹਾਡਾ ਆਧਾਰ ਕਾਰਡ ਚੱਲਣਾ ਵਾ। ਤੇ ਜਦੋਂ ਸਰਕਾਰ ਸਾਰੀ ਸੁਵਿਧਾ ਦੇ ਰਹੀ, ਬੱਸ ਹੋਰ ਥਾਣੀ ਲੰਘਣੀ, ਹੋਰ ਕੇ ਥਾਣੀ ਲੰਘਣੀ ਸੀ।
ਠੀਕ ਹੈ ਜੀ। ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੀ?
ਇਨਸਾਫ ਇਹੀ ਚਾਹੁੰਦੇ ਹਾਂ, ਜੋ ਵੇਖੋ ਇੱਧਰ ਹਾਲਾਤ ਵੇਖੋ ਘਰਦਿਆਂ ਦੇ ਕੀ ਹਾਲਾਤ ਕੀਤੇ ਆ। ਵੇਖੋ ਇੱਧਰ ਮੇਰਾ ਵੀ ਇੱਧਰ ਮੂੰਹ ਤੇ ਬੈਗ ਮਾਰ ਕੇ ਮੂੰਹ ਤੇ ਖਰਾਬ ਕਰਤਾ ਸਾਰਾ, ਉਹਦਾ ਵੀ ਮੱਥਾ ਪਾੜਤਾ ਸਾਰਾ।
ਠੀਕ ਹੈ ਜੀ।
ਬੰਦ ਕਰੋ। ਵੇਖੋ ਜੀ, ਮੇਰੀ ਤੇ ਇਹੀ ਸਰਕਾਰ ਨੂੰ ਬੇਨਤੀ ਆ ਕਿ ਜਿੱਦਾਂ ਸਾਡੇ ਨਾਲ ਧੱਕਾ ਹੋਇਆ, ਹੋਰ ਕਿਸੇ ਨਾਲ ਨਾ ਹੋਵੇ, ਤਾਂ ਪਲੀਜ਼ ਇਹਦੇ ਵੱਲ ਧਿਆਨ ਦਿੱਤਾ ਜਾਵੇ। ਕਿਉਂਕਿ ਮੰਨ ਲਓ ਉਹ ਤੇ ਜਨਾਨੀ ਹੈ ਵਿਚਾਰਾ, ਛੋਟਾ ਚਾਰ ਸਾਲ ਦਾ ਬੇਟਾ ਮੇਰਾ, ਤੇ ਬਿਮਾਰ ਉਹ ਅੱਗੇ ਇੰਨੀ ਆ, ਤੁਹਾਨੂੰ ਬੱਸਾਂ 'ਚੋਂ ਧੱਕੇ ਮਾਰ ਮਾਰ ਲਾਹ ਰਹੇ ਤੇ ਦੋਵੇਂ ਜਣੇ ਹੱਥੀਂ ਪੈ ਗਏ, ਮੇਰੀ ਵੀ ਪੱਗ ਲਾਹਤੀ ਇਹਨਾਂ ਨੇ। ਤਾਂ ਸਾਨੂੰ ਇਨਸਾਫ ਦਿਵਾਓ ਜੀ।
ਆਪਣੇ ਨੂੰ ਦੱਸਦਾਂ ਵੀ ਸਾਡੇ ਬੱਸ ਜਲੰਧਰ ਤੋਂ ਚੱਲੀ ਸੀ ਇੱਥੋਂ, ਤੇ ਬੀਬੀ ਭੈਣ ਸਾਡੀ ਇੱਥੋਂ ਸਵਾਰੀਆਂ ਲੈ ਕੇ ਉਹ ਬਹਿ ਗਈ ਬਾਹਰੋਂ। ਤੇ ਜਦੋਂ ਸਾਡੇ ਕੰਡਕਟਰ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਵੀ ਕਿੱਥੇ ਜਾਣਾ, ਉਹਨਾਂ ਨੇ ਕਿਹਾ ਅਸੀਂ ਉਮਰਪੁਰੇ ਜਾਣਾ। ਇਹਨੇ ਕਿਹਾ ਭੈਣ ਜੀ ਆਪਾਂ ਉਮਰਪੁਰੇ ਦੀ ਸਵਾਰੀ ਨਹੀਂ ਭਾਲਦੇ ਕਿਉਂਕਿ ਲੋਕਲ ਆ। ਤੇ ਉਹ ਗਾੜੀਆਂ ਬੀਬੀ ਸਾਡੀ ਇਹਨਾਂ ਨੇ ਮਿਸਬਿਹੇਵ ਕਰਨ ਡਿਆ ਵੀ ਮੈਂ ਤੇਰੀ ਪੱਗ ਲਵਾ ਦੂੰਗੀ, ਮੈਂ ਤੇਰੇ ਛਿੱਤਰ ਮਾਰੂੰਗੀ, ਉਹ ਕਰੂੰਗੀ। ਤੇ ਲਾਗੋਂ ਸਵਾਰੀਆਂ ਨੇ ਵੀ ਸਗੋਂ ਕਿਹਾ ਵੀ ਬੀਬੀ ਤੂੰ ਗਲਤ ਆ, ਇਸ ਤਰ੍ਹਾਂ ਨਹੀਂ ਸਾਨੂੰ ਬੋਲਣਾ ਚਾਹੀਦਾ। ਉਹਦੇ ਪਤਾ ਸਾਨੂੰ ਨਹੀਂ ਪਤਾ ਇਹਨਾਂ ਦੀ ਕੋਈ ਗਿਣੀ ਮਿੱਥੀ ਸਾਜ਼ਿਸ਼ ਆ ਕੀ ਆ। ਉਹਨਾਂ ਨੇ ਚੌਂਕ ਤੋਂ ਪਹਿਲਾਂ ਹੀ ਅੱਠ ਦਸ ਬੰਦੇ ਸੱਦ ਕੇ ਅੱਠ ਦਸ ਬੰਦੇ ਸੱਦ ਕੇ ਤੇ ਸਾਡੇ ਕੰਡਕਟਰ ਸਾਹਿਬ ਨੂੰ ਬਹੁਤ ਹੀ ਜ਼ਿਆਦਾ ਮਾਰਿਆ। ਤੇ ਜੇ ਉੱਤੇ ਸਵਾਰੀਆਂ ਤੇ ਆਮ ਪਬਲਿਕ ਇਹ ਮੁੰਡੇ ਨੂੰ ਨਾ ਛਡਾਵੇ, ਹੋ ਸਕਦਾ ਵੀ ਪਤਾ ਨਹੀਂ ਇਹਦਾ ਕਿੰਨਾ ਨੁਕਸਾਨ ਹੁੰਦਾ। ਤੇ ਅਸੀਂ ਤੇ ਇਹੋ ਬੇਨਤੀ, ਮੁੜ ਕੇ ਆਪਾਂ ਚੌਂਕੀ 'ਚ ਗਏ ਆ ਤੇ ਚੌਂਕੀ ਵੇਖੋ ਜੋ ਸਾਹਮਣੇ ਮਾਰਿਓ ਕੈਮਰਾ ਮੇਰੇ ਵੀਰ, ਸਾਨੂੰ ਇੱਕ ਘੰਟਾ ਉਹਨਾਂ ਨੇ ਉਦੋਂ ਦਾ ਉੱਥੇ ਭਾਲਿਆ। ਉਹ ਭਾਲ ਤੇ ਬਾਅਦ ਸਾਨੂੰ ਤੁਸੀਂ ਉੱਥੇ ਚੱਲ ਜਾਓ, ਫੈਸਲਾ ਕਰ ਦੋ, ਇਹ ਬੜਾ ਵਾ। ਹਾਂਜੀ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹਦੇ ਬਾਅਦ ਫਿਰ ਅਸੀਂ ਥੱਲੇ ਆ ਗਏ, ਸਾਨੂੰ ਪਤਾ ਨਹੀਂ ਕਿਹੜੇ ਥਾਣੇ ਕਹਿੰਦੇ ਆ ਜਾਓ।
ਹੁਣ ਅ, ਬੱਸਾਂ ਜਾਮ ਕੀਤੀਆਂ, ਠ- ਬੱਸ ਸਟੈਂਡ ਜਾਮ ਕੀਤਾ, ਤੁਸੀਂ ਹੜਤਾਲ ਕੀਤੀ ਇਸ ਵਿਰੋਧ ਦੇ ਵਿੱਚ।
ਹੜਤਾਲ ਕੀਤੀ ਜੀ, ਅਸੀਂ ਮਜਬੂਰ ਹੋ ਕੇ ਜਦੋਂ ਸਾਡੀ ਕਿਸੇ ਨੇ ਪੁਲਿਸ ਨੇ ਵੀ ਨਹੀਂ ਸੁਣੀ ਤੇ ਨਾ ਕੋਈ ਅੱਗੋਂ ਪਿੱਛੋਂ। ਹੁਣ ਸਾਨੂੰ ਸਾਡੇ ਜੀਐਮ ਸਾਹਿਬ ਆਏ ਸੀ, ਉਹਨਾਂ ਨੂੰ ਸਿਟੀ ਥਾਣੇ ਬੁਲਾਇਆ। ਉਹਦੇ ਬਾਅਦ ਜੀਐਮ ਸਾਹਿਬ ਕਹਿ ਕੇ ਗਏ ਵੀ ਤੁਸੀਂ ਰਸਤਾ।
ਚੌਂਕੀ ਨੂੰ ਲੋਕ ਲੱਗਾ ਜੀ?
ਹਾਂਜੀ, ਚੌਂਕੀ ਸਵੇਰ ਦੀ ਖੁੱਲੀ ਆ, ਇਹੋ ਸਾਨੂੰ ਜ਼ਿਆਦਾ ਦੁੱਖ ਆਉਣ ਡਿਆ। ਸਾਨੂੰ ਉੱਥੇ ਭਾਲਿਆ ਛੱਡਿਆ, ਘੰਟਾ ਹਰਾਸਮੈਂਟ ਕਰਦੇ ਰਹੇ ਆ। ਉਹਦੇ ਬਾਅਦ ਹੁਣ ਸਾਨੂੰ ਪਤਾ ਨਹੀਂ ਸਿਟੀ ਥਾਣੇ ਜੀਐਮ ਸਾਹਿਬ ਆਏ ਆ, ਉਧਰ ਨੂੰ ਲੈ ਗਏ ਆ। ਤੇ ਰਲੀ ਮਿਲੀ ਪੁਲਿਸ ਦੀ ਤੇ ਇਹਨਾਂ ਦੀ ਜਿਹੜੀ ਪਾਰਟੀ ਆ, ਰਲੀ ਮਿਲੀ ਸਾਜ਼ਿਸ਼ ਆ। ਸਾਡੇ ਨਾਲ ਜੇ ਧੱਕਾ ਆ ਤੇ ਇਹ ਤੋਂ ਗਾੜੀ ਆਪਾਂ ਕੋਈ ਜ਼ਬਰਦਸਤ ਸਟੈਂਡ ਦੇਵਾਂਗੇ।
ਪ੍ਰਧਾਨ ਜੀ, ਅਗਰ ਪ੍ਰਧਾਨ ਜੀ ਗੱਲ ਅਸੀਂ ਕਰੀਏ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸਾਜ਼ਿਸ਼, ਇੱਥੋਂ ਮੇਰੇ ਖਿਆਲ ਸੌ ਕੁ ਮੀਟਰ ਹੋਣਾ ਚੌਂਕ, ਤੇ ਉੱਥੇ ਲੋਕ ਜਿਹੜੇ ਨੇ ਸੱਤ ਅੱਠ ਮੌਜੂਦ ਹੁੰਦੇ ਨੇ, ਇੱਕ ਨਿਹੰਗ ਵੀ ਹੁੰਦਾ ਜਿਹਨੇ ਬਰਛਾ ਮਾਰਨ ਦੀ ਕੋਸ਼ਿਸ਼ ਵੀ ਕੀਤੀ ਹੈ ਕੰਡਕਟਰ ਨੂੰ।
ਹਾਂਜੀ ਹਾਂਜੀ,
ਫਿਰ ਇਹ ਪ੍ਰੂਵ ਹੁੰਦਾ ਕਿ ਸਾਜ਼ਿਸ਼ ਹੀ ਹੋ ਸਕਦੀ, ਕਿਉਂਕਿ ਐਡੀ ਛੇਤੀ ਇੰਨੇ ਬੰਦੇ ਇਕੱਠੇ ਨਹੀਂ ਹੋ ਸਕਦੇ।
ਆਪਾਂ ਤੇ ਉਹੋ ਹੀ ਜੀ ਬੇਨਤੀ ਕਰਨ ਦੇ ਆ, ਇੱਕ ਮਿੰਟ ਲੱਗਦਾ ਸਾਨੂੰ ਚੌਂਕ 'ਚ ਜਾਣ ਨੂੰ, ਤੇ ਚੌਂਕ ਤੇ ਜਾਣ ਤੋਂ ਪਹਿਲਾਂ ਪੰਜ ਛੇ ਬੰਦੇ ਉਹ ਬੀਬੀ ਕਹਿਣ ਡਈ ਇਹਨੂੰ ਵੀ ਮੈਂ ਤੇਰੀ ਪੱਗ ਲਵਾ ਲਈ, ਮੈਂ ਤੈਨੂੰ ਥੱਪੜੇ ਮਰਵਾਉਂਗੀ। ਤੇ ਉਹ ਤੋਂ ਬਹਿੰਦਾ ਜਾਂਦਿਆਂ ਨੂੰ ਛੇ ਸੱਤ ਜਾਣੇ ਉਹਦੀ ਪੱਗ ਵੀ ਲਾ ਦਿੰਦੇ ਆ। ਪੱਗ ਦੀ ਏਡੀ ਮਹਾਨਤਾ ਹੁੰਦੀ ਆ, ਪੱਗ ਲਾਈ ਸੁੰਨ ਮਾਰੇ ਤੇ ਇੱਕ ਨਿਹੰਗ ਸਿੰਘ ਵੀ ਉੱਥੇ ਆਣ ਕੇ ਉਹਨੇ ਬਰਛਾ ਮਾਰਿਆ।
ਤਾਂ ਸਾਹਿਬ, ਜਿਹੜਾ ਬੱਸ ਸਟੈਂਡ ਜਾਮ ਕੀਤਾ ਗਿਆ ਤੇ ਇਸ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਮੈਂ ਜੀ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ, ਮੈਂ ਪਰਮਜੀਤ ਸਿੰਘ ਘੁਆੜ, ਪੰਜਾਬ ਰੋਡਵੇਜ਼ ਪਨਬੱਸ ਬਟਾਲਾ ਡਿਪੂ ਤੋਂ ਪ੍ਰਧਾਨ ਹਾਂ। ਸਾਡੇ ਨਾਲ ਕੁਛ ਇੱਕ ਘੰਟਾ ਡੇਢ ਪਹਿਲਾਂ ਕੋਈ ਬੱਸ ਆਪਣੀ ਇੱਥੋਂ ਤੁਰੀ ਆ ਜਲੰਧਰ ਵਾਸਤੇ, ਜਿਹਦੇ ਵਿੱਚ ਕੋਈ ਜਨਾਨੀ ਸਵਾਰੀ ਸਫ਼ਰ ਕਰ ਰਹੀ ਸੀ। ਉਹਦੇ ਨਾਲ ਕੁਛ ਹੀ ਦੋ ਚਾਰ, ਮੇਰਾ ਖਿਆਲ ਉਹ ਉਹਦੇ ਘਰ ਦੇ ਬੰਦੇ ਜਾਂ ਕੌਣ ਹੀ ਨਾਲ ਮੁੰਡੇ, ਉਹ ਕੋਈ ਕੰਡਕਟਰ ਦੇ ਨਾਲ ਤਾਂ ਠਾ ਕੋਈ ਝਗੜਾ ਹੋਇਆ ਮਾੜਾ ਮੋਟਾ ਹੀ, ਕੋਈ ਗੱਲਬਾਤ ਕੋਈ ਉਤਰ ਜਾਣ ਤੋਂ ਉਹ ਬੰਦੇ ਜਿਹੜੇ ਕੰਡਕਟਰ ਸਾਡੇ ਤੇ ਗਲ ਪੈ ਗਏ ਆ। ਉਹਨਾਂ ਨੇ ਕੰਡਕਟਰ ਦੀ ਪੱਗ ਲਾਤੀ, ਉਹਨੂੰ ਸੱਟਾਂ ਲਾਈਆਂ ਕਾਫੀ। ਤਾਂ ਹੁਣ ਜਿਹੜਾ ਵਾ ਉਹ ਅਸੀਂ ਪ੍ਰਸ਼ਾਸਨ ਨੂੰ ਆਣ ਕੇ ਬੇਨਤੀ ਕੀਤੀ ਵੀ ਉਹਨਾਂ ਤੇ ਕਾਰਵਾਈ ਜਿਹੜੀ ਕਰੋ, ਉਹਨਾਂ ਤੇ ਕਰੋ, ਤੇ ਪ੍ਰਸ਼ਾਸਨ ਪਤਾ ਨਹੀਂ ਇੱਥੋਂ ਗਾਂਹ ਪਿਛਾਂਹ ਹੋ ਗਏ ਜਾਂ ਕਿੱਧਰ ਨੱਠ ਗਏ ਆ ਜਾਂ ਉਹਨਾਂ ਕੋਲ ਕੋਈ ਲੈਣ ਦੇਣ ਕਰ ਲਿਆ। ਜ਼ਿਆਦਾ ਕਰਕੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜੇਕਰ ਇਹਨੂੰ ਅੱਜ ਇਹਦੇ ਤੇ ਕਾਰਵਾਈ ਨਾ ਹੋਈ, ਇਹਨਾਂ ਤੇ ਪਰਚਾ ਦਰਜ ਨਾ ਹੋਇਆ, ਤੇ ਅਸੀਂ ਜਿਹੜਾ ਉਹ ਐਕਸ਼ਨ ਲਵਾਂਗੇ। ਬਿਲਕੁਲ ਸਾਨੂੰ ਜਾਂ ਬੱਸ ਅੱਡਾ ਬੰਦ ਕਰਨਾ ਪਏ ਜਾਂ ਪੰਜਾਬ ਦੇ ਸਾਰੇ ਬੱਸ ਅੱਡੇ ਬੰਦ ਕਰਨੇ ਪੈਣ, ਜੇਕਰ ਇਹਦਾ ਹੱਲ ਕੋਈ ਨਾ ਹੋਇਆ ਤੇ ਅਸੀਂ ਇਹਨੂੰ ਬੰਦ ਕਰਾਂਗੇ।